ਬਹੁਤ ਹੀ ਲਾਭਕਾਰੀ ਬੂਟਾ ਹੈ ਚੀਕੂਆਂ ਦਾ। ਹਰ ਇੱਕ ਘਰ ਦੇ ਵਿੱਚ ਚੀਕੂ ਦਾ ਜਿਹੜਾ ਬੂਟਾ ਆ, ਉਹ ਜ਼ਰੂਰ ਲਗਾਓ। ਤੇ ਇੱਕ ਤਾਂ ਘਰ ਦੇ ਵਿੱਚ ਜਿਹੜੀ ਛਾਂ ਆ, ਉਹ ਇਹ ਬਰਕਰਾਰ ਰੱਖਦਾ, ਤੇ ਇੱਕ ਚੀਕੂ ਜਿਹੜੇ ਆ, ਉਹ ਬਹੁਤ ਹੀ ਪੌਸ਼ਟਿਕ ਫਰੂਟ ਹੈਗਾ ਆ। ਜੇ ਤੁਹਾਡੇ ਘਰ ਦੇ ਵਿੱਚ ਕਿਤੇ ਵੀ ਜਗ੍ਹਾ ਹੈਗੀ ਆ, ਤਾਂ ਇਹ ਜਿਹੜਾ ਬੂਟਾ ਆ, ਇਹ ਜ਼ਰੂਰ ਲਗਾਓ। ਦੇਖੋ ਕਿੰਨੇ ਚੀਕੂ ਇਹਨੂੰ ਲੱਗਦੇ ਆ। ਇਹ 4 ਕੁ ਸਾਲ ਦਾ ਇਹ ਬੂਟਾ ਹੈਗਾ ਆ ਤੇ ਮੈਂ ਨਰਸਰੀ ਤੋਂ ਲਿਆ ਕੇ ਇਹਨੂੰ ਮੈਂ ਲਗਾਉਂਦਾ। ਦੇਖੋ ਪੂਰੇ ਦਾ ਪੂਰਾ ਫਲਿਆ ਪਿਆ ਤੇ ਕਿੰਨਾ ਵਧੀਆ ਇਹ ਬੂਟਾ ਹੈ ਤੇ ਨਾ ਜ਼ਿਆਦਾ ਕਿਸੇ ਕੋਈ ਇਹਨੂੰ ਮਿਹਨਤ ਦੀ ਲੋੜ ਆ ਤੇ ਤੁਸੀਂ ਇਹਨੂੰ ਕਿਤੇ ਵੀ ਲਗਾ ਸਕਦੇ ਆ। ਤੇ ਬਹੁਤ ਵਧੀਆ ਇਹ ਇੱਕ ਉਪਰਾਲਾ ਹੈ ਕਿ ਹਰ ਇੱਕ ਪਰਿਵਾਰ ਨੂੰ ਇਹ ਕਰਨਾ ਚਾਹੀਦਾ, ਤਾਂ ਕਿ ਜਿਹੜੇ ਫਰੂਟ ਆ, ਜਦੋਂ ਆਪਾਂ ਨੂੰ ਮਾਰਕੀਟ ਦੇ ਵਿੱਚ ਬਹੁਤ ਮਹਿੰਗੇ ਮਿਲਦੇ ਆ, ਪਰ ਜੇ ਘਰ ਦੇ ਵਿੱਚ ਇਹੋ ਜਿਹਾ ਫਰੂਟ ਲੱਗਿਆ ਹੋਵੇ ਤਾਂ ਤੁਸੀਂ ਕਦੇ ਵੀ ਤੋੜ ਕੇ ਇਹਨੂੰ ਖਾ ਸਕਦੇ ਆ। ਬਹੁਤ ਉੱਤੇ ਹੀ ਇਹ ਪੱਕ ਜਾਂਦਾ ਆ, ਜਾਂ ਤੋੜ ਕੇ ਇਹਨੂੰ ਰੱਖ ਦਿਓ, ਪੈਲ ਪਾ ਦਿਓ ਤੇ ਪੈਲ ਪਾ ਕੇ ਵੀ ਇਹ ਜਿਹੜਾ ਇਹ ਪੱਕ ਜਾਂਦਾ ਤੇ ਬਹੁਤ ਹੀ ਮਿੱਠਾ ਤੇ ਬਹੁਤ ਹੀ ਪੌਸ਼ਟਿਕ ਇਹ ਫਲ ਜਿਹੜਾ ਆ ਉਹ ਹੁੰਦਾ। ਜਦੋਂ ਵਿਹੜੇ ਦੇ ਵਿੱਚ ਇਹ ਬੂਟਾ ਲੱਗਿਆ ਹੁੰਦਾ ਤਾਂ ਇੱਕ ਹੋਰ ਵੀ ਬਹੁਤ ਵੱਡੀ ਮਦਦ ਕਰਦਾ, ਡੀਹਾਈਡਰੇਸ਼ਨ, ਜਿਹੜੀ ਗਰਮੀ ਆ, ਉਹ ਤੋਂ ਵੀ ਇਹ ਬਚਾਅ ਕਰਦਾ। ਤੇ ਕਿਉਂਕਿ ਇਹਦੇ ਵਿੱਚ ਇੱਕ ਖਾਸੀਅਤ ਆ ਕਿ ਜਿਹੜੇ ਪੱਤੇ ਆ ਇਹਦੇ, ਇਹ 12 ਮਹੀਨੇ ਇਹ ਜਿਉਂ ਦੇ ਤਿਉਂ ਰਹਿੰਦੇ ਆ। ਬਹੁਤ ਘੱਟ ਪੱਤਾ ਜਿਹੜਾ ਆ ਇਹਦਾ ਇਹ ਝੜਦਾ ਆ। ਤੇ ਇਹ ਛਾਂ ਜਿਹੜੀ ਆ ਉਹ ਬਰਕਰਾਰ ਰਹਿਣ ਕਰਕੇ ਵਿਹੜੇ ਦੇ ਵਿੱਚ ਜਿਹੜੀ ਹਰਦਮ ਖੁਸ਼ਹਾਲੀ ਰਹਿੰਦੀ ਆ। ਨੈਗੇਟਿਵਿਟੀ ਨੂੰ, ਜਿਹੜਾ ਕਿ ਬਹੁਤ ਵੱਡੀ ਇਹ ਗੱਲ ਆ, ਨੈਗੇਟਿਵਿਟੀ ਨੂੰ ਦੂਰ ਕਰਕੇ ਪੌਜੇਟਿਵਿਟੀ ਜਿਹੜੀ ਆ ਉਹ ਇਸ ਬੂਟੇ ਦੇ ਰਾਹੀਂ ਹਰਦਮ ਘਰਾਂ ਦੇ ਵਿੱਚ ਬਰਕਰਾਰ ਜਿਹੜੀ ਆ ਉਹ ਰਹਿੰਦੀ ਆ।